ਅੱਜ ਖਾਸ ਮਕਸਦ ਨਾਲ ਤੁਹਾਡੇ ਕੇ ਹਾਜ਼ਰ ਹੋਇਆ। ਦੋਸਤੋ ਬੜੀਆਂ ਸਾਰੀਆਂ ਨਿਊਜ਼ ਸੁਣਨ ਨੂੰ ਮਿਲਦੀ ਰਹਿੰਦੀਆਂ ਕਿ ਪੰਜਾਬ ਦੇ ਵਿੱਚ ਨਸ਼ਿਆਂ ਦਾ ਰੁਝਾਨ ਜੜਾ ਬਹੁਤ ਵੱਧ ਗਿਆ ਹੈ। ਔਰ ਸਭ ਤੋਂ ਜ਼ਿਆਦਾ ਜਿਹੜੇ ਦੀ ਚਪੇਟ ਦੇ ਵਿੱਚ ਆਏ ਨੇ ਉਹ ਸਾਡੇ ਨੌਜਵਾਨ ਨੇ। ਛੋਟੀ ਉਮਰ ਹੈ, ਭੋਲੇ ਨੇ ਗਾਈਡੈਂਸ ਦੀ ਲੋੜ ਆਈ ਥਿੰਕ ਉਹਨਾਂ ਨੂੰ, ਉਹਨਾਂ ਨੂੰ ਪਤਾ ਨਹੀਂ ਕਿ ਉਹ ਕੀ ਕਰ ਰਹੇ ਨੇ। ਅੱਗੇ ਜਾ ਕੇ ਇਹਦਾ ਹਸ਼ਰ ਕੀ ਹੋਏਗਾ। ਸੋ ਸਾਨੂੰ ਸਾਰਿਆਂ ਨੂੰ ਚਾਹੀਦਾ ਕਿ ਅਸੀਂ ਇਹਨਾਂ ਨੌਜਵਾਨਾਂ ਨੂੰ ਇਸ ਨਸ਼ੇ ਦੀ ਗੱਤ ਤੋਂ ਬਾਹਰ ਲੈ ਕੇ ਆਈਏ। ਸਵੇਦੇ ਵਸਤੇ ਸਾਡੀ ਪੰਜਾਬ ਸਰਕਾਰ ਨੇ ਪੰਜਾਬ ਪੁਲਿਸ ਨੇ ਇੱਕ ਮੁਹਿੰਮ ਚਲਾ ਰੱਖੀ ਹੈ ਨਸ਼ਾ ਮੁਕਤ ਪੰਜਾਬ ਜਿਹੜੀ ਉਹ ਲਹਿਰ ਚਲਾ ਰੱਖੀ ਸੋ ਮੈਂ ਖਾਸ ਤੌਰ ਤੇ ਮੁਬਾਰਕਬਾਦ ਦਿੰਨਾ ਵਾ ਸਾਡੇ ਚੀਫ ਮਿਨਿਸਟਰ ਸਾਹਿਬ ਸਰਦਾਰ ਤਬਨ ਸਿੰਘ ਮਾਨ ਜੀ ਔਰ ਡੀਜੀ ਪੰਜਾਬ ਪੁਲਿਸ ਸ਼੍ਰੀ ਗੌਰਵ ਯਾਦਵ ਜੀ ਔਰ ਤਮਾਮ ਉਹਨਾ ਪੁਲਿਸ ਵੀਰਾਂ ਨੂੰ ਜਿਹੜੇ ਦਿਨ ਰਾਤ ਕੰਮ ਕਰ ਰਹੇ ਨੇ ਕਿ ਪੰਜਾਬ ਦੇ ਵਿੱਚ ਨਸ਼ਾ ਖਤਮ ਕਰ ਸਕਣ ਸੋ ਵਾਈਗਰੂ ਦੇ ਇਹ ਅਰਦਾਸ ਹੈ ਕਿ ਜਿਹੜੇ ਵੀ ਨੌਜਵਾਨ ਇਸ ਨਰਕ ਦੇ ਵਿੱਚ ਪੈਰ ਰੱਖ ਚੁੱਕੇ ਨੇ ਉਹ ਛੇਤੀ ਤੋਂ ਛੇਤੀ ਬਾਹਰ ਆਉਣ ਇਹ ਸਾਡਾ ਪੰਜਾਬ ਵਾਪਸ ਮੋੜ ਰੰਗਲਾ ਪੰਜਾਬ ਬਣ ਜਾਏ। ਤੋਂ ਤੁਸੀਂ ਸਾਰੇ ਵੀ ਇਸ ਮਹੀਨੇ ਵਿੱਚ ਸਾਡਾ ਸਾਥ ਦਿਓ। ਬਹੁਤ ਬਹੁਤ ਧੰਨਵਾਦ। ਸਸ਼ੀਪਾ